10 ਨਵੰਬਰ ਦੀ ਕਾਲ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਦੇ ਵਿੱਚ ਇਸ ਸਮੇਂ ਕਿਸ ਤਰੀਕੇ ਦਾ ਮਾਹੌਲ ਹੈ? 11 ਨਵੰਬਰ ਦੀ ਸ਼ਾਮ ਜਿਹੜੀ ਹੈ ਹੋ ਚੁੱਕੀ ਹੈ, ਅਸੀਂ ਯੂਨੀਵਰਸਿਟੀ ਦੇ ਵਿੱਚ ਖੜੇ ਹਾਂ। ਮੇਰੇ ਨਾਲ ਹਰਮਨਪ੍ਰੀਤ ਜੋ ਸਟੂਡੈਂਟ ਆਰਗੇਨਾਈਜੇਸ਼ਨ ਸੱਥ ਹੈ ਉਹ ਮੌਜੂਦ ਨੇ। ਉਹ ਪੂਰੀ ਜਾਣਕਾਰੀ ਇਸ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਕਿਉਂਕਿ 10 ਨਵੰਬਰ ਨੂੰ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਇੱਥੇ ਪਹੁੰਚੇ ਸੀਗੇ, ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਆਗੂ ਤਮਾਮ ਪਹੁੰਚੇ ਸੀਗੇ। ਅੱਜ ਕਿਸ ਤਰੀਕੇ ਦਾ ਮਾਹੌਲ ਹੈਗਾ? ਹਰਮਨ, ਕੀ ਕੁਝ ਗਤੀਵਿਧੀ ਅੱਜ ਸਾਰਾ ਦਿਨ ਯੂਨੀਵਰਸਿਟੀ ਦੇ ਵਿੱਚ ਰਹੀ ਹੈਗੀ ਹੈ?
ਹਾਂਜੀ, ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਹੜੇ ਸਮੂਹ ਸਾਧ ਸੰਗਤ ਦਾ, ਜਿਹੜੀ ਕੱਲ 10 ਨਵੰਬਰ ਦੀ ਸਾਡੀ ਕਾਲ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਵਿਦਿਆਰਥੀ ਜਥੇਬੰਦੀਆਂ, ਪੰਥਕ ਜਥੇਬੰਦੀਆਂ ਤੇ ਹੋਰ ਵੀ ਇਨਸਾਫ ਪਸੰਦ ਜਿਹੜੀਆਂ ਜਥੇਬੰਦੀਆਂ ਸੀ ਪੰਜਾਬ, ਹਰਿਆਣਾ, ਹਿਮਾਚਲ ਤੋਂ ਸਾਡਾ ਇਸ ਧਰਨੇ ਦੇ ਵਿੱਚ ਸਾਥ ਦੇਣ ਲਈ ਪਹੁੰਚੀਆਂ। ਤੇ ਦੂਜਾ ਜਿਹੜੇ ਮੁੰਡਿਆਂ ਦੇ ਕੁਝ ਤਸ਼ੱਦਦ ਹੋਇਆ, ਪੁਲਿਸ ਵੱਲੋਂ ਹੋਇਆ, ਸਾਡੀ ਉਹਨਾਂ ਨਾਲ ਵੀ ਹਮਦਰਦੀ ਆ ਤੇ ਉਸ ਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਵੀ ਕਰਦੇ ਆ। ਤੇ ਜਿਹੜੀ ਅਗਲੀ ਗੱਲ ਆ ਕਿ ਇਸ ਤੋਂ ਬਾਅਦ ਜਿਹੜਾ ਅੱਜ ਧਰਨੇ ਦਾ ਮਾਹੌਲ ਕੀ ਹੈ, ਮਾਹੌਲ ਬਾਈ ਜੀ ਪੂਰਾ ਚੜ੍ਹਦੀ ਕਲਾ ਵਾਲਾ। ਜਿਵੇਂ ਕਿ ਸਾਡੀ ਕਾਲ ਸੀ ਕੱਲ 10 ਤੋਂ 12 ਹਜ਼ਾਰ ਬੰਦਾ ਇਸ ਯੂਨੀਵਰਸਿਟੀ ਕੈਂਪਸ ਦੇ ਵਿੱਚ ਪਹੁੰਚਿਆ। ਲਗਾਤਾਰ ਪੰਜਾਬ ਪੁਲਿਸ ਵੱਲੋਂ, ਹਰਿਆਣਾ ਪੁਲਿਸ ਵੱਲੋਂ ਰੋਕਾਂ ਦੇ ਬਾਵਜੂਦ, ਬੈਰੀਕੇਡਿੰਗ ਦੇ ਬਾਵਜੂਦ ਵੀ, ਯੂਨੀਵਰਸਿਟੀ ਦੇ ਤਿੰਨੇ ਗੇਟ ਬੈਰੀਕੇਡਿੰਗ ਲਾ ਕੇ ਸੀਲ ਕਰਨ ਦੇ ਬਾਵਜੂਦ ਵੀ, ਸਾਰੀਆਂ ਰੋਕਾਂ ਤੋੜਦੇ ਹੋਏ 10 ਤੋਂ 12 ਹਜ਼ਾਰ ਬੰਦਾ ਜਿਹੜਾ ਉਹ ਯੂਨੀਵਰਸਿਟੀ ਦੇ ਵਿੱਚ ਪਹੁੰਚਿਆ ਤੇ ਇਸ ਮੋਰਚੇ ਨੂੰ ਹਮਾਇਤ ਕੀਤੀ। ਤੇ ਇਸ ਤੋਂ ਇਲਾਵਾ ਜਿਹੜਾ ਅੱਜ ਦਾ ਜਿਹੜੀ ਸਾਡੀ ਕਾਲ ਸੀ, ਉਹ ਕਾਲ ਆ ਜਿਹੜੀ ਸਾਡੀ ਸਫਲ ਹੋਈ। 20-25 ਹਜ਼ਾਰ ਬੰਦਾ ਜਿਹੜਾ ਉਹ ਸਰਕਾਰ ਦੀਆਂ ਰਿਪੋਰਟਾਂ ਮੁਤਾਬਕ ਪਿੱਛੇ ਰਹਿ ਗਿਆ। ਹਾਲਾਂਕਿ ਸਾਨੂੰ ਲੱਗਦਾ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਸਾਨੂੰ ਸਪੋਰਟ ਇਹ ਧਰਨੇ 'ਚ ਪਹੁੰਚਣੀ ਸੀ ਜੇ ਉਹ ਰੋਕਾਂ ਨਾ ਹੁੰਦੀਆਂ। ਅੱਜ ਮਾਹੌਲ ਆ ਚੜ੍ਹਦੀ ਕਲਾ ਵਾਲਾ ਹੈ, ਜਿਹੜਾ ਸਟੂਡੈਂਟ ਆ ਉਸੇ ਤਰ੍ਹਾਂ ਇੱਥੇ ਡਟੇ ਹੋਏ ਆ।
ਜਿੱਦਾਂ ਕੱਲ ਪੁਲਿਸ ਜਿਹੜੀ ਹੈ ਉਹ ਰੋਕ ਰਹੀ ਸੀ ਗੇਟ ਨੰਬਰ 1, ਗੇਟ ਨੰਬਰ 2 ਦੇ ਉੱਪਰ।
ਹਾਂਜੀ, ਬਿਲਕੁਲ ਜੀ।
ਅੱਜ ਪੁਲਿਸ ਜਿਹੜੀ ਹੈ ਉਹ ਕੀ ਜਿਹੜਾ ਆਉਣ ਦੇ ਰਹੀ ਹੈ ਯੂਨੀਵਰਸਿਟੀ ਦੇ ਅੰਦਰ ਉਸੇ ਤਰੀਕੇ ਨਾਲ?
ਬਿਲਕੁਲ, ਇਹ ਜਿਹੜੇ ਗੇਟਾਂ ਤੇ ਪੁਲਿਸ ਮੁਲਾਜ਼ਮ ਆ ਹਜੇ ਵੀ ਤਾਇਨਾਤ ਨੇ, ਪਰ ਅੱਜ I card ਦੇਖ ਕੇ ਆਉਣ ਦਿੱਤਾ ਜਾ ਰਿਹਾ। ਆਊਟਸਾਈਡਰਸ ਆ ਜਿਹੜੇ, ਅਸੀਂ ਉਹਨੂੰ ਆਊਟਸਾਈਡਰ ਨਹੀਂ ਮੰਨਦੇ, ਇਹਨਾਂ ਦੀ ਨਿਗਾਹ 'ਚ ਆਊਟਸਾਈਡਰ ਨੇ। ਸਾਡੇ ਵਾਸਤੇ ਸਾਡੇ ਚਾਚੇ ਨੇ, ਤਾਏ ਨੇ, ਸਾਡੇ ਬਜ਼ੁਰਗ ਨੇ ਜਿਹੜੀ ਸਾਡੀ ਹਮਾਇਤ ਕਰਨ ਲਈ ਆਉਂਦੇ ਆ ਤੇ ਉਹਨਾਂ ਨੂੰ ਜੇ ਕੋਈ ਮੁਸ਼ਕਲ ਆਉਂਦੀ ਆ ਤੇ ਅਸੀਂ ਉਹਨਾਂ ਨੂੰ ਲੈ ਆਉਣੇ ਆ। ਤੇ ਇਹ ਕਿਉਂਕਿ ਇੱਥੇ ਸਟੂਡੈਂਟ ਦੀ ਪਾਵਰ ਆ, ਸਟੂਡੈਂਟ ਦੀ ਤਾਕਤ ਆ, ਉਹਨਾਂ ਨੇ ਉਹ ਕੱਲ ਦੇਖ ਲਈ ਆ ਤੇ ਉਹ ਛੇਤੀ ਕਿਤੇ ਸਾਨੂੰ ਹੱਥ ਨਹੀਂ ਪਾ ਰਹੇ।
ਅੱਛਾ, ਇੱਕ ਇਹ ਦੱਸੋ, ਇਹ ਪੁਆਇੰਟ ਬੜਾ ਜ਼ਰੂਰੀ ਆ ਵੀ ਜਿਹੜੇ ਮਸਲੇ ਨੂੰ ਲੈ ਕੇ ਹੁਣ ਗੱਲਬਾਤ ਚੱਲ ਰਹੀ ਹੈ ਕਿ ਸੈਨੇਟ ਦੀ ਇਲੈਕਸ਼ਨ ਜਿਹੜੀ ਆ ਅਨਾਉਂਸ ਹੋਵੇ, ਉਸ ਨੂੰ ਲੈ ਕੇ ਕੱਲ ਦੇ ਜਿਹੜਾ ਇਕੱਠ ਹੋਇਆ ਉਸ ਨੂੰ ਲੈ ਕੇ ਉਸ ਤੋਂ ਬਾਅਦ ਕੋਈ ਗੱਲਬਾਤ ਅੱਗੇ ਤੁਰੀ ਹੈ ਯੂਨੀਵਰਸਿਟੀ ਪ੍ਰਸ਼ਾਸਨ ਦੇ ਨਾਲ?
ਗੱਲਬਾਤ ਉਹਨਾਂ ਵੱਲੋਂ ਕੋਈ ਨਹੀਂ ਆਈ, ਸਾਡੇ ਨਾਲ ਡਾਇਰੈਕਟਲੀ ਕਿਸੇ ਤਰ੍ਹਾਂ ਦਾ ਕੋਈ ਟੱਚ ਨਹੀਂ ਕੀਤਾ ਗਿਆ। ਪਰ ਹਾਂ, ਇਹਨਾਂ ਦੇ ਅਫੀਸ਼ੀਅਲ ਜਿਹੜੇ ਪੇਜ ਆ ਤੇ ਜਾਂ ਜਿਹੜੀ ਇਹ ਵਾਈਸ ਚਾਂਸਲਰ ਰੇਨੂ ਵਿਗ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਕਾਲ ਤੋਂ ਪਹਿਲਾਂ ਹੀ, ਕਿਉਂਕਿ ਭਰਵਾਂ ਹੁੰਗਾਰਾ ਮਿਲ ਚੁੱਕਿਆ ਸੀਗਾ ਤੇ ਲੋਕ ਆ ਜਿਹੜੇ ਉਹ ਜਥੇਬੰਦ ਤਰੀਕੇ ਨਾਲ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਸੀ, ਤਾਂ ਇਹਨਾਂ ਨੇ ਉਸ ਡਰ ਦੇ ਵਿੱਚ ਇਹ ਬਿਆਨ ਦਿੱਤਾ ਸੀ ਕਿ ਜਿਹੜਾ ਸੈਨੇਟ ਦੀਆਂ ਚੋਣਾਂ ਕਰਾਉਣ ਦਾ ਪ੍ਰੋਸੀਜਰ ਆ ਅਸੀਂ ਸ਼ੁਰੂ ਕਰ ਦਿੱਤਾ, ਜਿਹੜਾ ਸਕੈਜੂਅਲ ਆ ਉਹ ਅਸੀਂ ਮੋਹਰ ਲਵਾਉਣ ਲਈ ਚਾਂਸਲਰ ਕੋਲ ਭੇਜ ਦਿੱਤਾ ਗਿਆ ਤੇ ਉਹਨਾਂ ਵੱਲੋਂ ਆਖਰੀ ਮਤਲਬ ਠੱਪਾ, ਆਖਰੀ ਮੋਹਰ ਲੱਗ ਕੇ ਆਉਣੀ ਬਾਕੀ ਆ ਤੇ ਜਦੋਂ ਉਹ ਲੱਗ ਕੇ ਆਊਗੀ ਅਸੀਂ ਅਨਾਉਂਸ ਕਰ ਦਾਂਗੇ। ਪਰ ਅਸੀਂ ਇਹਨਾਂ ਦੇ ਇਹ ਛਲਾਵਿਆਂ ਦੇ ਵਿੱਚ ਆਉਣ ਵਾਲੇ ਨਹੀਂ ਹੈਗੇ। ਅਸੀਂ ਇਹਨਾਂ ਤੇ ਇੱਕ ਕਿਣ ਮਾਤਰ ਵੀ ਭਰੋਸਾ ਨਹੀਂ ਕਰਦੇ। ਪਹਿਲਾਂ ਵੀ ਇਹਨਾਂ ਨੇ ਸਾਡੇ ਨਾਲ ਧੋਖਾ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਅਸੀਂ ਕਾਲ ਦਿੱਤੀ ਸੀ ਤਾਂ ਅਗਲੇ ਦਿਨ ਹੀ ਇਹਨਾਂ ਨੇ ਨੋਟੀਫਿਕੇਸ਼ਨ ਕੱਢਿਆ ਕਿ ਜਿਹੜਾ ਪੁਰਾਣਾ ਨੋਟੀਫਿਕੇਸ਼ਨ ਸੀ ਕਿ 91 ਸੈਨੇਟ ਮੈਂਬਰ ਆ ਜਿਹੜੇ, ਉਹਨਾਂ ਨੂੰ ਘਟਾ ਕੇ 31 ਕਰ ਦਿੱਤਾ ਗਿਆ, ਗ੍ਰੈਜੂਏਸ਼ਨ ਕਨਸਟੀਟਿਊਂਸੀ ਖਤਮ ਕਰ ਦਿੱਤੀ ਗਈ ਆ, ਇਹ ਕਿ ਉਹ ਕੈਂਸਲ ਕਰ ਦਿੱਤਾ ਗਿਆ। ਇਹਨਾਂ ਨੇ ਆਪਦੇ ਅਦਾਰਿਆਂ ਰਾਹੀਂ, ਮੀਡੀਆ ਅਦਾਰਿਆਂ ਰਾਹੀਂ, ਗੋਦੀ ਮੀਡੀਆ ਰਾਹੀਂ ਆਮ ਲੋਕਾਂ ਦੇ ਵਿੱਚ ਇਹ ਚੀਜ਼ ਪ੍ਰਚਲਿਤ ਕਰਨ ਦੀ ਕੋਸ਼ਿਸ਼ ਕੀਤੀ ਕਿ ਨੋਟੀਫਿਕੇਸ਼ਨ ਰੱਦ ਹੋ ਗਿਆ, ਸਟੂਡੈਂਟ ਵੈਸੇ ਹੀ ਬੈਠੇ ਆ, ਤੁਹਾਨੂੰ ਮਤਲਬ ਪੰਜਾਬ ਯੂਨੀਵਰਸਿਟੀ ਦੇ ਵਿੱਚ ਪਹੁੰਚਣ ਦੀ ਲੋੜ ਹੈ ਨਹੀਂ। ਪਰ ਇਹਦੇ 2 ਘੰਟਿਆਂ ਬਾਅਦ ਹੀ ਇੱਕ ਹੋਰ ਨੋਟੀਫਿਕੇਸ਼ਨ ਕੱਢ ਦਿੱਤਾ ਜਾਂਦਾ ਕਿ ਉਸ ਨੋਟੀਫਿਕੇਸ਼ਨ ਦੀਆਂ ਸਾਰੀਆਂ ਸ਼ਰਤਾਂ ਉਵੇਂ ਹੀ ਰਹਿਣਗੀਆਂ, ਸਿਰਫ ਜਿਹੜੀ ਤਰੀਕ ਆ ਉਹਦੀ ਲਾਗੂ ਹੋਣ ਦੀ ਉਹ ਨਹੀਂ ਫਾਈਨਲ ਕੀਤੀ ਗਈ।
ਇਹ 4 ਤਰੀਕ ਦੀ ਗੱਲ ਹੈ ਮੇਰੇ ਖਿਆਲ,
ਇਹ 4 ਤਰੀਕ ਦੀ ਗੱਲ ਆ। ਸਿਰਫ 1.5-2 ਘੰਟਿਆਂ ਦੇ ਫਰਕ ਨਾਲ ਦੋ ਨੋਟੀਫਿਕੇਸ਼ਨ ਆਏ ਤੇ ਉਹ ਲੋਕਾਂ ਨੂੰ ਕਨਫਿਊਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ।
ਦੋ ਨੋਟੀਫਿਕੇਸ਼ਨ ਆਏ।
ਤਾਂ ਉਸੇ ਤਰ੍ਹਾਂ ਉਸੇ ਤਰਜ਼ ਤੇ ਜਿਵੇਂ ਇਹਨਾਂ ਦਾ ਦਿਮਾਗ ਆ, ਜਿਵੇਂ ਇਹ ਕਿਉਂਕਿ ਸਿੱਧੇ ਟੱਕਰ ਨਹੀਂ ਸਕਦੇ, ਇਹੋ ਜਿਹੀਆਂ ਕੋਝੀਆਂ ਚਾਲਾਂ ਦੇ ਨਾਲ ਸਾਡੇ ਹੌਸਲੇ ਨੂੰ, ਸਾਡੇ ਜਜ਼ਬੇ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਅਸੀਂ ਕਿਸੇ ਵੀ ਤਰ੍ਹਾਂ ਦੀ ਬਿਆਨਬਾਜ਼ੀ ਤੇ, ਕਿਸੇ ਵੀ ਤਰ੍ਹਾਂ ਦੀ ਸਟੇਟਮੈਂਟ ਤੇ ਅਸੀਂ ਭਰੋਸਾ ਨਹੀਂ ਕਰਾਂਗੇ। ਜਿੰਨਾ ਟਾਈਮ ਸੈਨੇਟ ਚੋਣਾਂ ਦਾ ਸਕੈਜੂਅਲ ਆ ਜਿਹੜਾ ਉਹ ਨੋਟੀਫਾਈਡ ਨਹੀਂ ਹੋ ਜਾਂਦਾ, ਓਨਾ ਟਾਈਮ ਅਸੀਂ ਡਟ ਕੇ ਇੱਥੇ ਕੇਂਦਰ ਸਰਕਾਰ ਵਿਰੁੱਧ, ਬੀਜੇਪੀ ਆਰਐਸਐਸ ਦੇ ਇਸ ਫਾਸ਼ੀਵਾਦ ਰਾਜ ਵਿਰੁੱਧ, ਇਹਨਾਂ ਦੀ ਬਿਪਰਵਾਦੀ ਸਿਆਸਤ ਵਿਰੁੱਧ ਅਸੀਂ ਡਟੇ ਰਹਾਂਗੇ।
ਅੱਛਾ, ਕੱਲ ਕੁਝ ਤਸਵੀਰਾਂ ਹੋਰ ਵੀ ਦੇਖਣ ਨੂੰ ਮਿਲੀਆਂ, ਉਸ ਦੇ ਵਿੱਚ ਇਹ ਵੀ ਦੇਖਣ ਨੂੰ ਮਿਲਿਆ ਵੀ ਪੰਜਾਬ ਪੁਲਿਸ ਦੇ ਜਿਹੜੇ ਜੋ ਕਈ ਕਾਂਸਟੇਬਲ ਨੇ, ਕੁਝ ਹੋਰ ਜਿਹੜੇ ਮੁਲਾਜ਼ਮ ਨੇ, ਉਹ ਯੂਨੀਵਰਸਿਟੀ ਦੇ ਲਾਗੇ ਇੱਥੇ ਪਹੁੰਚੇ ਹੋਏ ਸੀਗੇ। ਇਹ ਕਾਫੀ ਚੀਜ਼ ਵਾਇਰਲ ਵੀ ਹੋਈ ਹੈ ਕਿ ਪੰਜਾਬ ਪੁਲਿਸ ਚੰਡੀਗੜ੍ਹ ਕੀ ਕੁਝ ਕਰ ਰਹੀ ਹੈ, ਸਵਾਲ ਖੜੇ ਹੋ ਰਹੇ ਨੇ। ਤੁਸੀਂ ਕਿਹਾ ਕਿ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਉਹ ਰਾਹ ਦੇ ਵਿੱਚ ਹੀ 20-25 ਹਜ਼ਾਰ ਲੋਕ ਜਿਹੜੇ ਆ ਰੋਕ ਦਿੱਤੇ ਗਏ, ਪਹੁੰਚੇ ਹੀ ਨਹੀਂ ਇੱਥੇ ਉਹ।
ਹਾਂਜੀ ਹਾਂਜੀ, ਬਿਲਕੁਲ।
ਤਾਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਪੰਜਾਬ ਸਰਕਾਰ ਇੱਕ ਪਾਸੇ ਤਾਂ ਇਸ ਮਸਲੇ ਨੂੰ ਲੈ ਕੇ ਕਹਿ ਰਹੀ ਹੈ ਵੀ ਅਸੀਂ ਜਿਹੜਾ ਅਦਾਲਤ ਦੇ ਦਰਵਾਜ਼ੇ ਖੜਕਾਵਾਂਗੇ, ਇੱਕ ਪਾਸੇ ਪੰਜਾਬ ਪੁਲਿਸ ਜਿਹੜੀ ਹੈ ਕੱਲ ਜਿਹੜਾ ਇੱਥੇ ਜੋ ਟਕਰਾਅ ਦੀ ਸਥਿਤੀ ਪੈਦਾ ਹੋਈ ਇੱਥੇ ਮੌਜੂਦ ਸੀ।
ਜਿਵੇਂ ਕਿ ਸਾਨੂੰ ਸ਼ੱਕ ਸੀ ਜਾਂ ਜਿਵੇਂ ਕਿ ਸਾਨੂੰ ਇਹ ਪਤਾ ਹੀ ਹੈ ਕਿ ਭਗਵੰਤ ਮਾਨ ਨੇ ਵੀ ਖਾਕੀ ਕੱਛਾ ਪਾਇਆ ਹੋਇਆ, ਭਗਵੰਤ ਮਾਨ ਵੀ ਕੇਂਦਰ ਦੇ ਇਸ਼ਾਰਿਆਂ ਤੇ ਚੱਲ ਰਿਹਾ। ਇਹਨਾਂ ਤੋਂ ਪਤਾ ਨਹੀਂ ਕਿਹੜੇ ਦਬਾਅ ਹੇਠ ਕੋਈ ਈਡੀ ਦੀਆਂ ਰੇਡਾਂ ਜਾਂ ਕੇਜਰੀਵਾਲ ਤੇ ਜੈਸਾ ਨਾ ਪਰਚੇ ਚੱਲ ਰਹੇ ਆ, ਵੀ ਇਹ ਕੋਈ ਨਿੱਜੀ ਫਾਇਦਿਆਂ ਵਾਸਤੇ, ਆਪਦੀ ਸਿਆਸਤ ਨੂੰ ਰਹਿੰਦੀ ਖੁੰਦੀ ਨੂੰ ਬਚਾਉਣ ਵਾਸਤੇ ਇਹ ਕੇਂਦਰ ਦੇ ਥੱਲੇ ਲੱਗ ਚੁੱਕੇ ਆ। ਤੇ ਉਸੇ ਅਧੀਨ ਹੀ ਇਹਨਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਆਏ ਸੀ ਇੱਥੇ, ਅਸੀਂ ਉਹਨਾਂ ਦਾ ਸਵਾਗਤ ਕੀਤਾ ਸੀ ਕਿ ਤੁਸੀਂ, ਉਹਨਾਂ ਨੇ ਦਰਦ ਦਿਖਾਇਆ ਸੀ ਕਿ ਸਾਡਾ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਦਰਦ ਆ, ਅਸੀਂ ਇੱਥੋਂ ਪੜ੍ਹੇ ਆ। ਉਹਨਾਂ ਨੇ ਔਨ ਰਿਕਾਰਡ ਸਾਡੇ ਨਾਲ ਇਹ ਵਾਅਦਾ ਕੀਤਾ ਸੀ ਕਿ ਪੰਜਾਬ ਪੁਲਿਸ ਇਸ ਮਾਮਲੇ ਦੇ ਵਿੱਚ ਧਰਨੇ ਨੂੰ ਨੁਕਸਾਨ ਪਹੁੰਚਾਉਣ ਲਈ ਕਿਸੇ ਵੀ ਤਰ੍ਹਾਂ ਦੀ ਹਿੱਸੇਦਾਰੀ ਨਹੀਂ ਹੋਊਗੀ। ਪਰ ਹੋਇਆ ਇਹਨਾਂ ਦੇ ਉਲਟ, ਇਹਨਾਂ ਨੇ ਧਰਨੇ ਦੀ ਪਿੱਠ 'ਚ ਛੁਰਾ ਖੋਭਿਆ। ਤੇ ਤੁਸੀਂ ਆਪਦੀ ਅੱਖੀ ਦੇਖਿਆ, ਵੀਡੀਓਜ਼ ਵੀ ਆਈਆਂ ਕਿ ਪੰਜਾਬ ਪੁਲਿਸ ਨੇ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਬਜ਼ੁਰਗਾਂ ਨੂੰ, ਪੰਜਾਬ ਦੀਆਂ ਜਥੇਬੰਦੀਆਂ ਨੂੰ ਰੋਕਿਆ ਵੀ, ਕੁੱਟਿਆ ਵੀ, ਤੇ ਚੰਡੀਗੜ੍ਹ ਦੇ ਵਿੱਚ ਆ ਕੇ ਜਿੱਥੇ ਉਹਨਾਂ ਦਾ ਅਧਿਕਾਰ ਖੇਤਰ ਵੀ ਨਹੀਂ ਬਣਦਾ ਇਹਨਾਂ ਦੇ ਮੁਤਾਬਕ, ਤੇ ਉੱਥੇ ਆ ਕੇ ਵੀ ਨੌਜਵਾਨਾਂ ਨੂੰ ਜਲੀਲ ਕੀਤਾ। ਤੇ ਇਹ ਜਿਹੜੀ ਮਤਲਬ ਪੰਜਾਬ ਦੇ ਲੋਕਾਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਆ ਵੀ ਜਿਹੜੇ ਇਹ ਐਦੂੰ ਪਹਿਲਾਂ ਬਾਦਲ ਸੀ, ਕਾਂਗਰਸ ਸੀ, ਆਮ ਆਦਮੀ ਪਾਰਟੀ ਆ, ਵੀ ਇਹ ਕਿਸੇ ਵੀ ਤਰ੍ਹਾਂ ਇੱਕ ਦੂਜੇ ਤੋਂ ਵੱਖ ਨਹੀਂ ਗੇ। ਬਾਦਲ ਸਰਕਾਰ ਵੇਲੇ ਵੀ NOC ਇਹ ਪੰਜਾਬ ਯੂਨੀਵਰਸਿਟੀ ਨੂੰ ਮਤਲਬ ਸੈਂਟਰਲਾਈਜ਼ ਕਰਨ ਦੀਆਂ ਜਦੋਂ ਕੋਸ਼ਿਸ਼ਾਂ ਹੋਈਆਂ ਰਹੀਆਂ ਸੀ, ਬਾਦਲ ਸਰਕਾਰ ਨੇ NOC ਦਿੱਤੀ ਕਿ ਸਾਨੂੰ ਕੋਈ ਚੱਕਰ ਨਹੀਂ। ਤੇ ਉਹ ਇਹ ਭਗੌੜੇ ਆ, ਇਹ ਦੋਗਲੇ ਆ, ਇਹ ਇੱਥੇ ਆ ਕੇ ਹੋਰ ਗੱਲ ਕਰਦੇ ਆ, ਉੱਥੇ ਦਿੱਲੀ ਜਾ ਕੇ ਹੋਰ ਗੱਲ ਕਰਦੇ ਆ, ਇੱਥੇ ਆ ਕੇ ਥੋਡੇ ਬਣਦੇ ਆ ਤੇ ਉੱਥੇ ਜਾ ਕੇ ਕੋਡੇ ਬਣਦੇ ਆ। ਤਾਂ ਕਰਕੇ ਮੈਂ ਇਹ ਲੋਕਾਂ ਨੂੰ ਕਹਿਣਾ ਚਾਹਣਾ ਵੀ ਤੁਸੀਂ ਇਹਨਾਂ ਦੀ ਉਹ ਸਿਆਸਤ ਵਿੱਚ ਜਿਹੜੀ ਇਹ ਜੁਮਲੇਬਾਜ਼ੀ ਵਾਲੀ ਸਿਆਸਤ ਆ, ਇਹਦੇ 'ਚ ਨਾ ਫਸਿਓ, ਤੇ ਜਿਹੜਾ ਮਤਲਬ ਆਪਣੀ ਅਸਲ ਪੋਲਿਟਿਕਸ ਆ, ਜਿਹੜੀ ਪੰਥਕ ਪੋਲਿਟਿਕਸ ਆ, ਪੰਜਾਬ ਪ੍ਰਸਤ ਪੋਲਿਟਿਕਸ ਆ, ਉਹਦੇ ਵਿੱਚ ਆਉਂਦੇ ਹੋਏ ਆਪਾਂ ਜਿਵੇਂ ਯੂਨੀਵਰਸਿਟੀ ਸੈਨੇਟ ਚੋਣਾਂ ਬਹਾਲ ਕਰਵਾਉਣੀਆਂ, ਉਸ ਤੋਂ ਬਾਅਦ ਅਗਲੇ ਸੰਘਰਸ਼ ਆ ਜਿਹੜੇ ਯੂਨੀਵਰਸਿਟੀ ਨੂੰ ਸਟੇਟ ਯੂਨੀਵਰਸਿਟੀ ਐਲਾਨਣ ਲਈ ਸੰਘਰਸ਼ ਵਿੱਢੀਏ, ਸੰਘਰਸ਼ ਚੰਡੀਗੜ੍ਹ ਤੇ ਆਪਦਾ ਦਾਅਵਾ ਠੋਕਣ ਲਈ ਵਿੱਢੀਏ। ਇਹਨਾਂ ਤੋਂ ਕੋਈ ਝਾਕ, ਇਹਨਾਂ ਤੋਂ ਕੋਈ ਉਮੀਦ ਨਾ ਰੱਖੀਏ ਤੇ ਆਪਣੀ ਧਿਰ ਨੂੰ ਮਜ਼ਬੂਤ ਕਰੀਏ। ਅਸੀਂ ਰੋਜ਼-ਰੋਜ਼ ਇੱਥੇ ਚੰਡੀਗੜ੍ਹ ਆਉਣ ਲਈ ਜਲੀਲ ਨਹੀਂ ਹੋ ਸਕਦੇ, ਡਾਂਗਾ ਨਹੀਂ ਖਾ ਸਕਦੇ। ਇਹ ਟੈਂਪਰੇਰੀ ਹੱਲਾਂ ਤੋਂ ਅੱਗੇ ਵਧ ਕੇ ਪਰਮਾਨੈਂਟ ਹੱਲ ਵੱਲ ਤੁਰੀਏ।
ਇੱਕ ਗੱਲ ਮੈਂ ਜ਼ਰੂਰ ਇਹ ਕਹਿਣਾ ਚਾਹੂੰਗਾ ਕਿ ਕਿਉਂਕਿ ਵੀਡੀਓਜ਼ ਇਹ ਵਾਇਰਲ ਹੋਈਆਂ ਬਹੁਤ ਜ਼ਿਆਦਾ ਕਿ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਉਹ ਯੂਨੀਵਰਸਿਟੀ ਦੇ ਲਾਗੇ ਇੱਥੇ ਸੀਗੇ, ਤਾਂ ਉਹ ਚੀਜ਼ ਦੀ ਕਲੈਰਿਟੀ ਸਰਕਾਰ ਨੂੰ ਜ਼ਰੂਰ ਦੇਣੀ ਚਾਹੀਦੀ ਹੈ ਕਿ ਮਸਲਾ ਆਖਰਕਾਰ ਕੀ ਸੀਗਾ। ਉਸ ਦੀ ਮੇਰੇ ਖਿਆਲ ਕਲੈਰਿਟੀ ਵੀ ਕੋਈ ਨਹੀਂ ਆਈ ਹੈਗੀ ਬਾਅਦ ਦੇ ਵਿੱਚ।
ਕਲੈਰਿਟੀ ਕੀ ਆਉਣੀ ਹੈ ਜੀ ਉਹ 'ਚ? ਜਦੋਂ ਪੁਲਿਸ ਲਾਈ ਆ ਤਾਂ ਪੁਲਿਸ ਕੁੱਟੂਗੀ, ਤੁਸੀਂ ਨਾ ਲਾਓ ਪੁਲਿਸ, ਤੁਸੀਂ ਨਾ ਲਾਓ ਪੁਲਿਸ, ਠੀਕ ਆ। ਉਹ ਸਾਫ਼-ਸਾਫ਼ ਇਹਨਾਂ ਦੀ ਜਿਹੜੀ ਮਾੜੀ ਨੀਤ ਆ, ਕੋਝੇ ਇਰਾਦੇ ਆ ਜਿਹੜੇ, ਉਹ ਮਤਲਬ ਜ਼ਾਹਰ ਹੋ ਰਹੇ ਆ।
ਅੱਛਾ, ਇੱਕ ਦੱਸੋ ਵੀ ਤੁਹਾਡਾ ਸੰਘਰਸ਼ ਤਾਂ ਹੁਣ ਲਗਾਤਾਰ ਚੱਲ ਰਿਹਾ ਹੈ ਇਕੱਠ ਵੀ ਤੁਸੀਂ ਕੀਤਾ, ਇੱਥੇ ਦੀ ਜਿਹੜੀ ਫੈਕਲਟੀ ਹੈ ਪੰਜਾਬ ਯੂਨੀਵਰਸਿਟੀ ਦੀ, ਉਹਨਾਂ ਦੇ ਵੱਲੋਂ ਤੁਹਾਨੂੰ ਕੋਈ ਸਾਥ ਮਿਲ ਰਿਹਾ ਇੱਥੇ?
ਜੀ, ਹਾਂਜੀ ਜੀ,
ਕਿਉਂਕਿ ਇਹ ਗੱਲ ਵਾਰ-ਵਾਰ ਪ੍ਰਚਾਰੀ ਜਾ ਰਹੀ ਹੈ ਜਾਂ ਕਹੀ ਜਾ ਰਹੀ ਹੈ ਵੀ RSS lobby ਇੱਥੇ ਜਿਹੜੀ ਹੈ ਉਹ ਕੰਮ ਕਰਦੀ ਹੈ। ਵਾਕਈ ਇਹ ਗੱਲ ਸੱਚ ਹੈਗੀ ਹੈ?
ਬਿਲਕੁਲ ਜੀ।
ਫੈਕਲਟੀ ਤੋਂ ਤੁਹਾਨੂੰ ਕਿੰਨਾ ਕੁ ਸਾਥ ਹੈਗਾ ਇੱਥੇ?
ਫੈਕਲਟੀ ਤੋਂ ਸਾਨੂੰ ਕੋਈ ਸਾਥ ਨਹੀਂ। ਸਾਡਾ ਜਿਹੜਾ ਸਾਥ ਆ ਕੁਛ ਕੁ ਇੱਕ ਮਨਿਊਟ ਪਰਸੈਂਟੇਜ ਜ਼ਰੂਰ ਹੈਗੀ ਆ ਜਿਹੜੀ ਆਪਦੀਆਂ ਤਰੱਕੀਆਂ ਨਾਲੋਂ, ਆਪਦੀਆਂ ਤਨਖਾਹਾਂ ਨਾਲੋਂ, ਆਪਦੇ ਰੁਤਬਿਆਂ ਨਾਲੋਂ, ਆਪਦੀ ਸਰਕਾਰੀ ਦਰਬਾਰੇ ਜਾਣ ਪਛਾਣ ਦੇ ਨਾਲੋਂ ਪਹਿਲ ਦਿੰਦੀ ਆ ਪੰਜਾਬ ਦੇ ਹਿੱਤਾਂ ਨੂੰ, ਪਰ ਉਹ ਇੱਕ ਬਹੁਤ ਛੋਟਾ ਹਿੱਸਾ ਗਾ। ਬਾਕੀ ਸਾਰੀਆਂ ਨੂੰ ਜਿਹੜੇ ਇੱਥੋਂ ਦੀ ਫੈਕਲਟੀ ਆ ਜਾਂ ਇੱਥੋਂ ਦੇ ਪ੍ਰੋਫੈਸਰਸ ਆ, ਅਸਿਸਟੈਂਟ ਪ੍ਰੋਫੈਸਰ ਆ, ਉਹ ਗੂੰਗੇ ਬੋਲੇ ਹੋ ਚੁੱਕੇ ਆ। ਉਹਨਾਂ ਨੂੰ ਇਹੀ ਨਹੀਂ ਸਮਝ ਆ ਰਿਹਾ ਕਿ ਜਿਹੜੀ ਪੜ੍ਹਾਈ ਅਸੀਂ ਪੜ੍ਹਾ ਰਹੇ ਆ ਉਸੇ ਦੇ ਹੀ ਉਲਟ ਅਸੀਂ ਕੰਮ ਕਰ ਰਹੇ ਆ। BJP RSS ਦੇ ਖਾਕੀ ਕੱਛੇ ਪਾ ਕੇ ਅਸੀਂ ਉਸੇ ਪੜ੍ਹਾਈ ਦੇ ਉਲਟ ਭੁਗਤ ਰਹੇ ਹਾਂ। ਜਦੋਂ ਇਹ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਆ, ਜਦੋਂ ਇਹ ਵੂਮਨ ਸਟੱਡੀਜ਼ ਇੱਥੇ ਔਰਤਾਂ ਦੇ ਅਧਿਕਾਰਾਂ ਦੀ ਗੱਲ ਕਰਦੇ ਆ, ਜਦੋਂ ਇਹ ਪੋਲੀਟੀਕਲ ਸਾਇੰਸ ਦੇ ਵਿੱਚ ਇੱਥੇ ਫੈਡਰਲ ਢਾਂਚੇ ਦੀ ਗੱਲ ਕਰਦੇ ਆ, ਮਾਈਨੋਰਿਟੀਜ਼ ਦੀ ਗੱਲ ਕਰਦੇ ਆ, ਉਹੀ ਪ੍ਰੋਫੈਸਰ ਤੁਸੀਂ ਉਹਨਾਂ ਸਾਰੇ ਹੀ ਹੱਕਾਂ ਦੇ ਉਲਟ ਭੁਗਤ ਰਹੇ ਹੋ। ਇਹ ਗੱਲ ਇਹਨਾਂ ਦੇ ਕੁਝ ਦਿਮਾਗ ਦੇ ਵਿੱਚ ਨਹੀਂ ਪੈਂਦੀ।
ਮਤਲਬ ਕਹਿਣ ਦਾ ਵੀ ਉਹ ਕਿਤਾਬਾਂ ਦੇ ਵਿੱਚ ਤਾਂ ਪੜ੍ਹਾਉਂਦੇ ਨੇ, ਪਰ ਜੀਵਨ ਜਾਂਚ ਦੇ ਵਿੱਚ ਨਹੀਂ ਆ ਉਹਨਾਂ ਦੇ।
ਜੀ ਬਿਲਕੁਲ।
ਸੋ ਇਹ ਇਸ ਵੇਲੇ ਦੀ ਤਸਵੀਰ ਜਿਹੜੀ ਹੈ ਤੁਹਾਨੂੰ ਅਸੀਂ PU ਤੋਂ ਦਿਖਾ ਰਹੇ ਹਾਂ। ਤੇ ਇਹ ਵੀ ਦੱਸਿਓ ਹਰਮਨ ਕਿ ਲੰਗਰ ਪਾਣੀ ਦਾ ਖੁੱਲ੍ਹਾ ਪ੍ਰਬੰਧ ਜਿਹੜਾ ਇੱਥੇ ਕੀਤਾ ਜਾ ਰਿਹਾ।
ਜੀ ਬਿਲਕੁਲ, ਗੁਰੂ ਨਾਨਕ ਪਾਤਸ਼ਾਹ ਦੀ ਬਖਸ਼ਿਸ਼ ਆ, 20 ਰੁਪਏ ਦੇ ਲੰਗਰ ਜਿਹੜੇ ਕਰੋੜਾਂ ਰੁਪਈਆਂ ਦੇ ਵਿੱਚ ਤਬਦੀਲ ਹੋ ਚੁੱਕੇ ਆ ਕਿ ਪੰਜਾਬ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੱਥੇ ਵੀ ਗੁਰਦੁਆਰਾ ਸਾਹਿਬ ਆ, ਜਿੱਥੋਂ ਜਿੱਥੇ ਵੀ ਸਿੱਖ ਪਹੁੰਚੇ ਆ, ਉੱਥੇ ਕੋਈ ਵੀ ਭੁੱਖਾ ਨਹੀਂ ਸੌਂਦਾ। ਤੇ ਇਹ ਤਾਂ ਹੋ ਹੀ ਨਹੀਂ ਸਕਦਾ ਕਿ ਪੰਜਾਬ ਦੀ ਹਿੱਕ ਆ ਜਿਹੜੀ, ਪੰਜਾਬ ਦਾ ਦਿਲ ਆ, ਪੰਜਾਬ ਦੀ ਰਾਜਧਾਨੀ ਆ ਜਿਹੜੀ ਚੰਡੀਗੜ੍ਹ ਆ, ਵੀ ਇੱਥੇ ਉਹਨਾਂ ਦੇ ਬੱਚੇ ਜਿਹੜੇ ਆ ਗੁਰੂ ਨਾਨਕ ਦੇਵ ਜੀ ਦੇ ਬੱਚੇ ਇੱਥੇ ਭੁੱਖੇ ਰਹਿ ਜਾਣ, ਇਹ ਹੋ ਨਹੀਂ ਸਕਦਾ। ਇੱਥੇ ਤੁਹਾਡੇ ਸਾਹਮਣੇ ਹੁਣੇ ਆਪਾਂ ਬਦਾਮਾਂ ਵਾਲਾ ਦੁੱਧ ਛਕ ਕੇ ਹਟੇ ਆ। ਲਗਾਤਾਰ ਦੁੱਧ, ਘਿਓ, ਸਾਰੇ ਤਰ੍ਹਾਂ ਦੇ ਮਤਲਬ ਕਿ ਪਦਾਰਥ ਆ, ਜਿੰਨੇ ਵੀ ਦੁਨਿਆਵੀ ਪਦਾਰਥ ਆ, ਉਹਨਾਂ ਦੀ ਇੱਥੇ ਕੋਈ ਕਮੀ ਨਹੀਂ। ਤੇ ਸਾਰਿਆਂ ਨੂੰ ਅਸੀਂ ਸੱਦਾ ਵੀ ਦੇਣਾ ਚਾਹੁੰਦੇ ਆ ਕਿ ਤੁਸੀਂ ਇਸ ਧਰਨੇ ਦੇ ਵਿੱਚ ਆਓ, ਇੱਥੇ 2, 4, 5 ਦਿਨ ਜਿੰਨੇ ਵੀ ਆਪਦੀ ਸਮਰੱਥਾ ਮੁਤਾਬਕ ਸਾਡਾ ਸਹਿਯੋਗ ਦਿਓ। ਰਹਿਣ ਸਹਿਣ ਦਾ ਪ੍ਰਬੰਧ ਆ, ਖਾਣ ਪੀਣ ਦਾ ਪ੍ਰਬੰਧ ਆ, ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ। ਤੇ ਆਪਾਂ ਪੂਰੇ ਖੁੱਲ੍ਹਦਿਲੀ ਨਾਲ ਚੜ੍ਹਦੀ ਕਲਾ 'ਚ ਰਹਿ ਕੇ ਆਪਾਂ ਸੈਂਟਰ ਸਰਕਾਰ ਨਾਲ, BJP RSS ਨਾਲ ਮੱਥਾ ਲਾਇਆ ਹੋਇਆ ਤੇ ਉਹਨਾਂ ਦੀ ਹਿੱਕ ਤੇ ਦੀਵਾ ਬਾਲ ਕੇ ਇਹ ਸੈਨੇਟ ਚੋਣਾਂ ਗੀਆਂ ਜਿਹੜੀਆਂ ਉਹ ਆਪਾਂ ਬਹਾਲ ਕਰਾਉਣੀਆਂ।
ਅੱਛਾ, ਇੱਕ ਸਵਾਲ ਮੇਰਾ ਇਹ ਹੈ ਕਿ ਮਨੀਸ਼ ਤਿਵਾੜੀ ਜੋ ਕਿ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ ਚੰਡੀਗੜ੍ਹ ਤੋਂ, ਉਹਨਾਂ ਉਹ ਧਰਨੇ ਦੇ ਵਿੱਚ ਵੀ ਆਏ ਨੇ, ਤੁਹਾਡੇ ਧਰਨੇ ਦਾ ਸਮਰਥਨ ਵੀ ਕੀਤਾ ਹੈ।
ਜੀ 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 ਬਿਲਕੁਲ ਜੀ
ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਜਾਂ ਅਕਾਲੀ ਦਲ ਤੋਂ ਵੀ ਇੱਥੇ ਲੋਕ ਆਏ ਨੇ, ਪਰ ਮਨੀਸ਼ ਤਿਵਾੜੀ ਇਸ ਕਰਕੇ ਜ਼ਰੂਰੀ ਹੋ ਜਾਂਦੇ ਨੇ ਕਿਉਂਕਿ ਇੱਥੇ ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ ਜਿਹੜਾ ਇਸ PU ਦੇ ਵਿੱਚ ਧਰਨਾ ਚੱਲ ਰਿਹਾ ਹੈਗਾ ਔਰ ਇੱਥੇ ਦੇ ਉਹ ਮੈਂਬਰ ਪਾਰਲੀਮੈਂਟ ਨੇ।
ਬਿਲਕੁਲ ਬਿਲਕੁਲ ਹਾਂਜੀ ਜੀ
ਪੁਲਿਸ ਜਿੱਦਾਂ ਦਾ ਵਤੀਰਾ ਕੱਲ੍ਹ ਜਿਹੜਾ ਰਿਹਾ ਪੁਲਿਸ ਦਾ, ਅੰਦਰ ਆਉਣ ਨਹੀਂ ਦੇਣਾ ਜਾਂ ਫਿਰ ਲਾਠੀ ਚਾਰਜ, ਕਈ ਪੱਤਰਕਾਰ ਵੀ ਜਿਹੜੇ ਆ ਵਿੱਚ ਜ਼ਖਮੀ ਹੋਏ ਹੈਗੇ ਆ, ਮਨੀਸ਼ ਤਿਵਾੜੀ ਨੂੰ ਕੀ ਕੁਝ ਕਹਿਣਾ ਚਾਹੋਗੇ ਇਸ ਸਾਰੇ ਨੂੰ ਲੈ ਕੇ, ਕਿਉਂਕਿ ਇਹ ਮੈਂਬਰ ਪਾਰਲੀਮੈਂਟ ਨੇ ਇੱਥੋਂ?
ਹਾਂਜੀ। ਉਹਨਾਂ ਨੂੰ ਅਸੀਂ ਕੀ ਕਹਿ ਸਕਦੇ ਹਾਂ ਜੀ?
ਉਹਨਾਂ ਨੇ ਜਿਹੜਾ ਰਵੱਈਆ ਮਤਲਬ ਇੱਥੋਂ ਦੀ ਮੇਰੇ ਹਿਸਾਬ ਨਾਲ ਤਾਂ ਉਹਨਾਂ ਦੀ ਵੀ ਨਹੀਂ ਚੱਲਦੀ ਹੋਣੀ, ਕਿਉਂਕਿ ਇੱਥੇ ਜਿਹੜੀਆਂ ਗੱਲਾਂ ਕਰਕੇ ਗਏ ਸੀ ਉਹ, ਉਹਨਾਂ ਦੇ ਤਾਂ ਬਿਲਕੁਲ ਉਲਟ ਚੀਜ਼ਾਂ ਚੱਲ ਰਹੀਆਂ। ਤਾਂ ਕਰਕੇ ਮੈਨੂੰ ਨਹੀਂ ਲੱਗਦਾ ਵੀ ਸਾਨੂੰ ਆਪਦੀ ਜ਼ੁਬਾਨ ਚੋਂ ਕੋਈ ਅੱਖਰ ਸ਼ਬਦ ਕੱਢ ਕੇ ਆਪਦੀ ਜ਼ੁਬਾਨ ਗੰਦੀ ਕਰਨੀ ਚਾਹੀਦੀ ਆ। ਇੱਥੇ ਜਿਹੜਾ ਵੀ ਆਉਂਦਾ ਉਹਦਾ ਸਵਾਗਤ ਆ, ਜੇ ਸਹਿਯੋਗ ਕਰਦਾ ਜਾਂ ਕੋਈ ਵੀ ਕਰਦਾ। ਇੱਦੂ ਜਾ ਕੇ ਪਿੱਛੇ ਆ ਜਿਹੜਾ ਛੁਰਾ ਖੋਭਦੇ ਆ ਜਾਂ ਕੋਈ ਵੀ ਸਾਡੇ ਨਾਲ ਦੋਗਲੀ ਨੀਤੀ ਅਪਣਾਉਂਦੇ ਆ, ਠੀਕ ਆ, ਉਹਦਾ ਅਸੀਂ ਨੋਟਿਸ ਲੈ ਰਹੇ ਆ ਤੇ ਉਹਦਾ ਇਹ ਧਰਨਾ ਨਿਬੇੜਨ ਤੋਂ ਬਾਅਦ ਅਸੀਂ ਇਕੱਲੇ ਇਕੱਲੇ ਬੰਦੇ ਦਾ ਜਲੂਸ ਜ਼ਰੂਰ ਕੱਢਾਂਗੇ।
ਇੱਕ ਆਖਰੀ ਸਵਾਲ ਹੈ ਤੁਹਾਡੇ ਤੋਂ ਕਿ ਹੁਣ 10 ਨਵੰਬਰ ਦਾ ਇਕੱਠ ਹੋਇਆ, ਹੁਣ ਜੇ ਪ੍ਰਸ਼ਾਸਨ ਜਾਂ ਯੂਨੀਵਰਸਿਟੀ ਪ੍ਰਸ਼ਾਸਨ ਸੁਣ ਲੈਂਦਾ ਤੁਹਾਡੀ ਗੱਲ ਤਾਂ ਠੀਕ ਹੈ, ਨਹੀਂ ਹੁੰਦਾ ਤਾਂ ਅਗਲੀ ਕੋਈ ਰਣਨੀਤੀ ਉਲੀਕੀ ਜਾਏਗੀ ਫਿਰ?
ਅਗਲੀ ਰਣਨੀਤੀ ਸਾਡੀਆਂ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਜੀ, ਜਿਹੜੀਆਂ ਹੋਰ ਸਾਡੇ ਨਾਲ ਸਹਿਯੋਗੀ ਜਥੇਬੰਦੀਆਂ ਗੀਆਂ ਉਹਨਾਂ ਦੇ ਨਾਲ ਰਲ ਮਿਲ ਕੇ ਅਸੀਂ ਵਿਚਾਰ ਵਟਾਂਦਰਾ ਕਰਕੇ ਜਿਹੜੇ ਅਗਲੇ ਪ੍ਰੋਗਰਾਮ ਆ ਉਹ ਅਸੀਂ ਜਲਦ ਉਲੀਕਾਂਗੇ। ਜੇ ਕੋਈ ਇੱਕ ਦੋ ਦਿਨ ਦੇ ਵਿੱਚ ਸਾਡਾ ਇਹ ਮਸਲਾ ਜਿਹੜਾ ਉਹ ਹੱਲ ਨਹੀਂ ਹੁੰਦਾਗਾ ਤੇ ਫਿਰ ਜਿਵੇਂ ਮਤਲਬ ਵੀ ਪਹਿਲਾਂ 10 ਤਰੀਕ ਨੂੰ ਇੱਕ ਵੱਡਾ ਇਕੱਠ ਹੋਇਆ ਸੀ, ਆਪਾਂ ਕਾਮਯਾਬੀ ਲਈ ਆ, ਵੱਡਾ ਇਕੱਠ ਕਾਮਯਾਬ ਕਰਨ ਦੇ ਵਿੱਚ ਇੱਥੇ ਸ਼ਕਤੀ ਪ੍ਰਦਰਸ਼ਨ ਪੰਜਾਬ ਦੇ ਜਾਇਆਂ ਨੇ ਕੀਤਾ ਗਾ, ਉਸੇ ਤਰ੍ਹਾਂ ਦਾ ਇੱਕ ਵੱਡਾ ਸ਼ਕਤੀ ਪ੍ਰਦਰਸ਼ਨ ਅਸੀਂ ਅਗਲੇ ਦਿਨਾਂ ਦੇ ਵਿੱਚ ਫੇਰ ਆਰਗੇਨਾਈਜ਼ ਕਰਾਂਗੇ। ਤੇ ਐਤਕੀ ਬੰਦੇ ਆ ਜਿਹੜੇ ਇਹਨਾਂ ਦੇ ਹੱਥ 'ਚ ਇਹ ਨਹੀਂ ਹੋਣਾ ਜਿਵੇਂ ਇਸ ਵਾਰੀ ਇਹਨਾਂ ਨੇ ਕੀਤਾ ਗਾ ਕਿ ਬੱਸਾਂ ਦੇ ਵਿੱਚੋਂ ਲਾਹ ਲਾਹ ਕੇ ਸਟੂਡੈਂਟਾਂ ਨੂੰ, ਪ੍ਰਾਈਵੇਟ ਸਰਕਾਰੀ ਬੱਸਾਂ ਦੇ ਵਿੱਚੋਂ ਲਾਹ ਲਾਹ ਕੇ ਇਹਨਾਂ ਨੇ ਡਿਟੇਨ ਕੀਤਾ ਤੇ ਥਾਣਿਆਂ ਨੂੰ ਭਰਿਆ। ਉਸ ਤਰ੍ਹਾਂ ਦਾ ਨਹੀਂ ਹੋਣਾ, ਕਿਉਂਕਿ ਇਸ ਵਾਰੀ ਟਰੈਕਟਰ ਟਰਾਲੀਆਂ ਤੇ ਆਉਣਗੇ ਤੇ ਸਾਰੇ ਬੈਰੀਕੇਡ ਭੰਨ ਕੇ ਇੱਥੇ ਟਰੈਕਟਰ ਟਰਾਲੀਆਂ ਉਹਨਾਂ ਟਾਈਮ ਯੂਨੀਵਰਸਿਟੀ ਦੇ ਵਿੱਚ ਰਹਿਣਗੀਆਂ ਜਿੰਨਾ ਟਾਈਮ ਇਹ ਜਿਹੜੇ ਸੈਨੇਟ ਚੋਣਾਂ ਗੀਆਂ ਜਿਹੜੀਆਂ ਇਹ ਬਹਾਲ ਨਹੀਂ ਹੁੰਦੀਆਂ। ਪਰ ਇਹ ਇਹਨਾਂ ਨੂੰ ਚੇਤਾਵਨੀ ਵੀ ਆ ਵੀ ਜੇ ਇੱਥੇ ਉਹ ਤਾਕਤ ਸਾਡੀ ਆਉਂਦੀ ਆ ਤਾਂ ਅਸੀਂ ਜਿਹੜਾ ਸੈਨੇਟ ਚੋਣਾਂ ਦਾ ਲੋਲੀਪੌਪ ਲੈ ਕੇ ਮੁੜਨ ਵਾਲੇ ਨਹੀਂ। ਫਿਰ ਇਹ ਜਿਹੜੀ ਗੱਲ ਹੈ ਉਹ ਮਤਲਬ ਯੂਨੀਵਰਸਿਟੀ ਨੂੰ ਸਟੇਟ ਯੂਨੀਵਰਸਿਟੀ ਬਣਾਉਣ ਤੱਕ ਵੀ ਜਾਊਗੀ ਤੇ ਚੰਡੀਗੜ੍ਹ ਨੂੰ ਪੰਜਾਬ ਦੀ ਰਾਜਧਾਨੀ ਜਿਹਦੇ ਤੇ ਪੰਜਾਬ ਦਾ ਹੱਕ ਆ ਉਹ ਵੀ ਦਿਵਾਉਣ ਤੱਕ ਜਾਊ।
ਸੋ ਪੰਜਾਬ ਜੋ ਅਕਸਰ ਸੰਘਰਸ਼ਾਂ ਦੇ ਲਈ ਜਾਣਿਆ ਜਾਂਦਾ ਹੈ, ਕਹਿੰਦੇ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਉਸ ਮੁਹਿੰਮ ਦੇ ਵਿੱਚੋਂ ਇੱਕ ਇਹ ਮੁਹਿੰਮ ਹੈ। ਵਿਦਿਆਰਥੀ ਆਪਣਾ ਸੰਘਰਸ਼ ਕਰ ਰਹੇ ਨੇ, ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ ਤੇ ਪਿਛਲੀ ਇਹ ਤਸਵੀਰ ਜਿਹੜੀ ਹੈ ਤੁਸੀਂ ਦੇਖ ਰਹੇ ਹੋ, ਬੜੀ ਜਜ਼ਬੇ ਵਾਲੀ ਤਸਵੀਰ ਜਿਹੜੀ ਹੈ ਇਹ ਨਜ਼ਰ ਆ ਰਹੀ ਹੈ।
ਸਤਿ ਸ੍ਰੀ ਅਕਾਲ,
ਲਗਾਤਾਰ ਜੁੜੇ ਰਹੋ Punjab Zone TV ਦੇ ਨਾਲ।
ਸਤਿ ਸ੍ਰੀ ਅਕਾਲ।